ਸ਼ੌਂਕ ਤੇ ਮੈਨੂੰ ਬਚਪਨ ਤੋਂ ਹੀ ਸੀ ਬਹੁਤ ਸਾਰੀਆਂ ਚੀਜ਼ਾਂ, ਜਿਵੇਂ ਬਹੁਤ ਕੰਮ ਸਿਲਾਈ ਕਢਾਈ ਦਾ, ਸਿੰਧੀ ਤੋਪਾ, ਮਤਲਬ ਇੱਕ ਇੱਕ ਸਟਿਚ ਮੈਨੂੰ ਆਉਂਦਾ ਆ। ਫਿਰ ਮੈਂ ਥੋੜਾ ਥੋੜਾ ਨੇਚਰ ਨਾਲ ਜੁੜਨਾ ਸ਼ੁਰੂ ਕੀਤਾ। ਫਿਰ ਉਸ ਤੋਂ ਕਰਦੇ ਕਰਦੇ ਮਤਲਬ ਮੇਰੀਆਂ ਸਾਰੀਆਂ ਮੈਡੀਸਨ, ਸਾਰਾ ਕੁਝ ਛੁੱਟ ਗਿਆ। ਮਤਲਬ ਹੁਣ ਜਿਵੇਂ ਬਹੁਤ ਜ਼ਿਆਦਾ ਫ੍ਰੀ ਸੀ ਤੇ ਫਿਰ ਮੈਨੂੰ ਲੱਗਾ ਵੀ ਕੁਛ ਨਾ ਕੁਛ, ਡਿਪਰੈਸ਼ਨ ਤੋਂ ਨਿਕਲਣ ਦਾ ਸਭ ਤੋਂ ਸੌਖਾ ਤਰੀਕਾ ਆ ਕਿ ਤੁਸੀਂ ਬਿਜ਼ੀ ਹੋ ਜਾਓ।
ਹੂੰ ਹੂੰ
ਜਿਵੇਂ ਆਹ ਵੇਖੋ, ਇਹ ਪਲਾਸਟਿਕ ਦਾ ਇਹ ਵੀ ਵੇਸਟ ਸੀਗਾ, ਇਹਦੇ ਤੇ ਅਸੀਂ ਪੇਂਟ ਕਰਕੇ ਇਹਦੇ ਤੇ ਫੈਵੀਕੋਲ ਚਿਪਕਾ ਕੇ ਫਿਰ ਉੱਪਰ ਸਟੈਂਸਲ ਕੀਤਾ। ਆਹ ਸਾਰਾ ਕਲੇ ਦਾ ਬਣਿਆ ਹੋਇਆ ਆ।
ਹੂੰ ਹੂੰ ਹੂੰ
ਇਹ ਵੀ ਕਰੋਸ਼ੀਏ ਦੀ ਬਾਸਕਟ। ਹਾਂ, ਇਹ ਜਿਵੇਂ ਕ੍ਰਾਸ ਸਟਿਚ ਆ, ਅਸੀਂ ਗਿਣਤੀ ਨਾਲ ਇਹਨਾਂ ਨੂੰ ਪਾਉਂਦੇ ਆ ਕਾਊਂਟ ਕਰ ਕਰਕੇ, ਤੇ ਇਹਨੂੰ ਕੋਈ ਡਰਾ ਬਿਨਾ ਡਰਾ ਤੋਂ ਆਏ।
ਹੂੰ ਹੂੰ ਜੀ ਜੀ
ਇਹ ਇੱਕ ਸੌ ਵੀਹ ਸਾਲ ਪੁਰਾਣੀ ਆ, ਮੇਰੇ ਪੜਨਾਨੀ ਜੀ ਦੀ, ਜਿਹੜੀ ਖੱਡੀ ਤੇ ਬਣਦੀ ਸੀ, ਸੂਤ ਰੰਗ ਕੇ ਬਣਾਉਂਦੇ ਸੀ, ਇਹ ਉਹ ਚੀਜ਼ ਆ।
ਵਿੱਚ ਦੇਖਦੇ ਹਾਂ। ਓ ਵਾਓ। ਹਾਂਜੀ। ਹੂੰ ਹੂੰ ਹੂੰ
ਦੀਵਾਲੀ ਦੇ ਪਰਪਸ ਲਈ ਕਿ ਇਹਦੇ ਨੀਚੇ ਲਾਈਟਿੰਗ ਵਗੈਰਾ ਇੱਥੇ ਹੋ ਸਕਦੀ ਆ।
ਹੂੰ
ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਇਹ ਨਾਰੀਅਲ ਤੋਂ ਲੈ ਕੇ ਤੇ ਫਿਰ ਇਹਨੂੰ ਪੂਰਾ ਫਿਨਿਸ਼ ਕਰਕੇ ਫੈਵੀਕੋਲ ਨਾਲ ਤੇ ਐਗਜ਼, ਅੰਡਿਆਂ ਦੀ ਲੁੱਕ ਦੇਤੀ। ਜੋ ਤੁਹਾਡਾ ਸ਼ੌਂਕ ਆ, ਜੋ ਤੁਹਾਨੂੰ ਲੱਗਦਾ ਕਿ ਬਿਜ਼ੀ ਰਹਿਣਾ ਸਭ ਤੋਂ ਜ਼ਰੂਰੀ ਹੈ ਲਾਈਫ 'ਚ, ਬਿਜ਼ੀ ਰਹਿਣਾ।
ਬਿਲਕੁਲ। ਹੂੰ ਹੂੰ
ਤੁਸੀਂ ਬਿਜ਼ੀ ਨਹੀਂ ਹੋ ਤੇ ਤੁਸੀਂ ਬਹੁਤ ਨੈਗੇਟਿਵ ਹੁੰਦੇ ਜਾਂਦੇ ਹੋ। ਮਤਲਬ ਛੋਟੀ ਤੋਂ ਛੋਟੀ ਚੀਜ਼ ਨੂੰ ਆਪਾਂ ਰੀਯੂਜ਼ ਕਰ ਸਕਦੇ ਹਾਂ। ਇਹ ਵੇਖੋ, ਇਹ ਬਹੁਤ ਛੋਟਾ ਸੀ, ਇਹਦੇ ਤੇ ਅਸੀਂ ਇਦਾਂ ਕਰ ਦਿੱਤਾ।
ਹੂੰ ਹੂੰ
ਵਿਰਲਾ ਵਿਰਲਾ ਲੱਗਦਾ ਪਲਾਂਟ, ਇਹਨੂੰ ਚਿੜੀਆਂ ਲਗਾਤੀਆਂ, ਸ਼ੀਸ਼ੇ ਲਗਾਤੇ, ਹਾਂ, ਨੈਚੁਰਲ ਲੱਗੇ।
ਹੂੰ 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 ਨੈਚੁਰਲ ਲੱਗਦੀਆਂ ਨੇ ਚੀਜ਼ਾਂ।
ਕੋਈ ਵੀ ਮੇਰੇ ਕੋਲ ਆਉਂਦੀ ਹੈ ਲੜਕੀ, ਮੈਂ ਫ੍ਰੀ ਆਫ ਕੋਸਟ ਜੋ ਮੈਂ ਸਿਖਾ ਸਕਦੀ ਹੋਈ ਮੈਂ ਸਿਖਾਵਾਂਗੀ।
ਹੂੰ ਖੁਸ਼ੀ ਹੁੰਦੀ ਹੈ
ਮਤਲਬ ਮੈਨੂੰ ਖੁਸ਼ੀ ਹੋਊਗੀ ਕਿ ਕੋਈ ਬੱਚਾ ਕੁਝ ਸਿੱਖ ਕੇ ਜਾ ਰਿਹਾ ਤੇ ਲਾਈਫ 'ਚ ਕਦੀ ਉਹਦੇ ਕੰਮ ਆਵੇ।
ਤੁਹਾਡੇ ਕੋਲ ਕੁਝ ਸਿੱਖ ਕੇ ਜਾਂਦਾ ਤੇ ਆਖਰੀ ਸਾਹ ਤੱਕ ਕੋਸ਼ਿਸ਼ ਕਰਦੇ ਰਹੋ, ਮੰਜ਼ਿਲ ਮਿਲੇ ਜਾਂ ਤਜਰਬਾ, ਦੋਵੇਂ ਹੀ ਜ਼ਿੰਦਗੀ ਨੂੰ ਨਵਾਂ ਸਬਕ ਦਿੰਦੇ ਹਨ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਜੀਤ ਤੇ ਤੁਸੀਂ ਦੇਖ ਰਹੇ ਹੋ Great Punjab TV. ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਹੋਣਹਾਰ ਮਹਿਲਾ ਨਾਲ ਮਿਲਾਨ ਜਾ ਰਹੇ ਹਾਂ ਜਿਨ੍ਹਾਂ ਨੇ ਵਿਰਾਸਤ ਦੇ ਅਨਮੋਲ ਖਜ਼ਾਨੇ ਨੂੰ ਸਾਂਭ ਕੇ ਰੱਖਿਆ ਹੈ। ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਚੁਣੌਤੀਆਂ ਆਈਆਂ, ਲੇਕਿਨ ਉਹਨਾਂ ਨੇ ਹਾਰ ਨਹੀਂ ਮੰਨੀ ਤੇ ਅੱਜ ਉਹਨਾਂ ਦੁਆਰਾ ਇੱਕ ਖੂਬਸੂਰਤ ਜਿਹੜਾ ਬਗੀਚਾ ਹੈ ਉਹ ਤਿਆਰ ਕੀਤਾ ਗਿਆ ਹੈ। ਇਸ ਬਗੀਚੇ ਦੇ ਵਿੱਚ ਕੀ ਕੀ ਤਿਆਰ ਕੀਤਾ ਗਿਆ ਹੈ ਤੁਹਾਨੂੰ ਦਿਖਾਉਂਦੇ ਹਾਂ, ਗੱਲਬਾਤ ਕਰਦੇ ਹਾਂ। ਮੇਰੇ ਨਾਲ ਮੈਮ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ।
ਮੈਮ ਕੀ ਨਾਮ ਹੈ ਤੁਹਾਡਾ?
ਰਮਨ।
ਰਮਨ ਜੀ, ਤੁਸੀਂ ਇਹ ਜਿਹੜੇ ਬਹੁਤ ਸੋਹਣੀਆਂ ਸੋਹਣੀਆਂ ਕਲਾਕ੍ਰਿਤੀਆਂ ਅਸੀਂ ਤੁਹਾਡੇ ਬਗੀਚੇ ਵਿੱਚ ਦੇਖੀਆਂ ਹਨ, ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਇਹ ਸ਼ੌਂਕ ਤੁਹਾਨੂੰ ਪਹਿਲਾਂ ਕਿਵੇਂ ਪੈਦਾ ਹੋਇਆ?
ਇਹ ਐਕਚੁਅਲੀ ਸ਼ੌਂਕ ਤੇ ਮੈਨੂੰ ਬਚਪਨ ਤੋਂ ਹੀ ਸੀ। ਬਹੁਤ ਸਾਰੀਆਂ ਚੀਜ਼ਾਂ, ਜਿਵੇਂ ਬਹੁਤ ਕੰਮ ਸਿਲਾਈ ਕਢਾਈ ਦਾ, ਸਿੰਧੀ ਤੋਪਾ, ਮਤਲਬ ਇੱਕ ਇੱਕ ਸਟਿਚ ਮੈਨੂੰ ਆਉਂਦਾ ਆ, ਕਰੋਸ਼ੀਏ ਦਾ ਕੰਮ ਹਰ ਤਰ੍ਹਾਂ ਦਾ।
ਹੂੰ ਹੂੰ
ਪਰ ਹੁਣ ਮੈਂ ਜਦੋਂ ਮਤਲਬ ਤਿੰਨ ਸਾਲ ਪਹਿਲੇ ਅਗਸਤ 'ਚ ਮੇਰੇ ਬੱਚੇ, ਦੋਨੋਂ ਬੱਚੇ ਕੈਨੇਡਾ ਗਏ, ਫਿਰ ਉਸ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਹੋਇਆ ਕਿਉਂਕਿ ਮੈਂ ਬਹੁਤ ਫ੍ਰੀ ਹੋ ਗਈ। ਬੁਟੀਕ ਸੀ ਮੇਰਾ, ਉਹ ਕੋਵਿਡ 'ਚ ਬੰਦ ਹੋ ਗਿਆ। ਫਿਰ ਮੈਂ ਬਹੁਤ ਵਿਹਲੀ, ਫਿਰ ਮੈਂ ਥੋੜ੍ਹਾ ਥੋੜ੍ਹਾ ਨੇਚਰ ਨਾਲ ਜੁੜਨਾ ਸ਼ੁਰੂ ਕੀਤਾ। ਫਿਰ ਉਸ ਤੋਂ ਕਰਦੇ ਕਰਦੇ ਮਤਲਬ ਮੇਰੀਆਂ ਸਾਰੀਆਂ ਮੈਡੀਸਨ, ਸਾਰਾ ਕੁਝ ਛੁੱਟ ਗਿਆ ਇੰਨਾ ਜ਼ਿਆਦਾ। ਫਿਰ ਮੈਂ ਇਹਦੇ 'ਚ ਖੁੱਭ ਗਈ, ਜਿਵੇਂ ਸਵੇਰੇ ਛੇ ਵਜੇ ਤੋਂ ਲੱਗੀ ਆ, ਚਾਹੇ ਰਾਤ ਦੇ ਦਸ ਵੱਜ ਗਏ, ਮੈਨੂੰ ਇਹ ਕੰਮ ਕਰਦੇ ਪਤਾ ਹੀ ਨਹੀਂ ਚੱਲਿਆ। ਇਹ ਪੂਰੇ ਇੱਕ ਸਾਲ ਦਾ ਆਊਟਪੁੱਟ ਆ। ਜਿਵੇਂ ਇਹ ਵੀ ਪਲਾਸਟਿਕ ਦਾ ਕੇਨ ਆ, ਉਹਦੇ ਤੇ ਅਸੀਂ ਰੱਸੀ ਨਾਲ ਇਹ ਸਿੱਪੀ ਸਿਤਾਰੇ ਦਾ ਕੰਮ, ਵੈਲਵਟ ਦੀਆਂ ਪੱਤੀਆਂ ਇਹ ਲਗਾ ਦਿੱਤੀਆਂ।
ਹੂੰ ਹੂੰ
ਠੀਕ ਹੈ।
ਇਹ ਇੰਨਾ ਕ੍ਰੀਏਟਿਵ ਤੁਸੀਂ ਸਭ ਕੁਝ ਬਣਾਇਆ ਹੋਇਆ ਹੈ, ਪਹਿਲਾਂ ਕਿਤੋਂ ਸਿੱਖਿਆ ਜਾਂ ਆਪੇ ਹੀ ਤੁਹਾਡੇ ਮਾਈਂਡ ਦੇ ਵਿੱਚ ਆਈਡੀਆ?
ਹਾਂ, ਨਹੀਂ ਕੋ ਐਕਚੁਅਲੀ ਜਿਹੜੀ ਚੀਜ਼ ਮੈਂ ਇਦਾਂ ਇੱਕ ਵਾਰੀ ਕੋਈ ਪਿਆ ਫਲਾਰ ਕੁਛ ਵੀ ਮੈਂ ਵੇਖ ਲੈਂਦੀ ਆ, ਉਹਨੂੰ ਥੋੜ੍ਹਾ ਜਿਹਾ ਖੋਲ ਕੇ ਵੇਖਿਆ, ਪਤਾ ਚੱਲ ਜਾਂਦਾ ਕਿ ਇਹ ਕਿੱਦਾਂ ਬਣਿਆ। ਇਹ ਹੁਣ ਜੂਟ ਦਾ ਫਲਾਰ ਆ, ਇਹ ਵੀ ਹੱਥ ਨਾਲ ਬਣਿਆ ਆ, ਮਤਲਬ ਪੂਰੇ ਦਾ ਪੂਰਾ।
ਹੂੰ ਹੂੰ ਹੂੰ
ਆ ਵੀ ਚੀਜ਼ ਜਿਹੜੀ ਇਹ ਅਸੀਂ ਨਿਟਿੰਗ ਨਾਲ ਕੀਤੀ ਹੋਈ ਆ ਉੱਪਰ, ਖੁਦ ਕੀਤੀ ਆ।
ਸਾਰੇ ਤੁਸੀਂ ਆਪ ਹੀ ਤਿਆਰ ਕਰਦੇ ਹੋ ਕਿ ਕਿਸੇ ਦੀ ਹੈਲਪ ਵੀ ਲੈਂਦੇ ਹੋ?
ਹਾਂ, ਸਾਰੇ, ਹਾਂ, ਹੈਲਪ ਪੇਂਟਿੰਗ 'ਚ ਲੈ ਲੈਂਦੀ ਆ। ਬਾਕੀ ਜਿਹੜਾ ਆ ਜੂਟ ਦਾ ਕੰਮ ਇਹ ਸਾਰਾ ਆ, ਜਿਵੇਂ ਫਲਾਵਰਸ ਬਣਾਉਣੇ, ਸਾਰਾ ਲੇਸ ਵਗੈਰਾ ਸਾਰਾ ਕੁਛ ਇਹ ਆਪ, ਮਤਲਬ ਥੋੜੀ ਹੈਲਪ ਤੇ ਫਿਰ ਥੋੜਾ ਬਹੁਤ।
ਹੂੰ ਮੈਮ, ਇਹ ਤੁਸੀਂ ਕੰਮ ਕਾਫੀ ਦੇਰ ਤੋਂ, ਤੁਹਾਨੂੰ ਬਚਪਨ ਤੋਂ ਹੀ ਸ਼ੌਂਕ ਸੀ ਤੇ ਇੰਨੇ ਟਾਈਮ ਬਾਅਦ ਦੁਬਾਰਾ ਸਟਾਰਟ ਕੀਤਾ, ਕੀ ਰੀਜ਼ਨ ਰਿਹਾ?
ਐਕਚੁਅਲੀ ਆਈਡੀਆ ਹੀ ਨਹੀਂ ਆਇਆ। ਫਿਰ ਮਤਲਬ ਹੁਣ ਜਿਵੇਂ ਬਹੁਤ ਜ਼ਿਆਦਾ ਫ੍ਰੀ ਸੀ ਤੇ ਫਿਰ ਮੈਨੂੰ ਲੱਗਾ ਵੀ ਕੁਛ ਨਾ ਕੁਛ, ਡਿਪਰੈਸ਼ਨ ਤੋਂ ਨਿਕਲਣ ਦਾ ਸਭ ਤੋਂ ਸੌਖਾ ਤਰੀਕਾ ਆ ਕਿ ਤੁਸੀਂ ਬਿਜ਼ੀ ਹੋ ਜਾਓ।
ਹੂੰ ਹੂੰ ਬਿਲਕੁਲ।
ਡਿਪਰੈਸ਼ਨ ਜਿਹੜਾ ਯੰਗਸਟਰ 'ਚ ਵੀ ਆ ਰਿਹਾ, ਇਹੀ ਕਾਰਨ ਆ ਕਿ ਆਪਾਂ ਸਾਰਾ ਦਿਨ ਰੀਲਸ ਵੇਖੀ ਜਾਂਦੇ ਆ।
ਹੂੰ ਹੂੰ ਹੂੰ
ਕੁਛ ਵੀ ਜ਼ਰੂਰੀ ਨਹੀਂ ਕਿ ਸਾਰੇ ਇਹੀ ਕੰਮ ਕਰਨ ਲੱਗ ਜਾਣ, ਆਪਾਂ ਕੋਈ ਵੀ ਕੰਮ ਕੁਛ ਵੀ ਸ਼ੁਰੂ ਕਰ ਲਓ, ਬਿਜ਼ੀ ਹੋ ਜਾਓ, ਤੁਹਾਡਾ ਡਿਪਰੈਸ਼ਨ ਨਾਮ ਦੀ ਚੀਜ਼ ਰਹੇਗੀ ਨਹੀਂ।
ਹੂੰ ਹੂੰ
ਇਹ ਵੀ ਹੁਣ ਜਿਵੇਂ ਵੇਖੋ, ਇਹ ਬੋਟਲ, ਇਹ ਬੋਟਲ ਹੋ ਗਈ, ਇਹ ਪੂਰੀ ਉੱਪਰ ਰੈਪ ਕਰਕੇ ਫੈਵੀਕੋਲ ਨਾਲ ਇਹ ਸਪੈਰੋਜ਼ ਬਣੀਆਂ ਆ।
ਹੂੰ ਹੂੰ
ਜਿਵੇਂ ਆਹ ਵਾਲੀ ਆ, ਇਹ ਅਸੀਂ ਜਿਹੜਾ ਮਸ਼ੀਨ 'ਚ ਪਾਈਪਿੰਗ ਦੀ ਡੋਰੀ ਪਾਉਂਦੇ ਆ, ਜਿਹੜੇ ਲਟਕਣ ਤੇ ਆਹ ਹੱਥ ਦਾ ਬਣਿਆ ਫਲਾਰ ਆ।
ਜੀ ਜੀ ਹੂੰ ਹੂੰ ਹੋਰ ਵੀ ਬਹੁਤ ਕੁਝ ਅੱਗੇ ਤੁਸੀਂ ਤਿਆਰ ਕੀਤਾ ਹੋਇਆ ਹੈ।
ਹਾਂ, ਜਿਵੇਂ ਆਹ ਵੇਖੋ, ਇਹ ਪਲਾਸਟਿਕ ਦਾ ਇਹ ਵੀ ਵੇਸਟ ਸੀਗਾ, ਇਹਦੇ ਤੇ ਅਸੀਂ ਪੇਂਟ ਕਰਕੇ ਇਹਦੇ ਤੇ ਫੈਵੀਕੋਲ ਚਿਪਕਾ ਕੇ ਫਿਰ ਉੱਪਰ ਸਟੈਂਸਲ ਕੀਤਾ।
ਉੱਪਰ ਵੀ ਦੇਖ ਸਕਦੇ ਹਾਂ ਕਿ ਤੁਸੀਂ
ਹਾਂ, ਉੱਪਰ ਵੀ ਸਾਰਾ ਕੁਛ। ਇਹ ਵੀ ਕਰੋਸ਼ੀਏ ਦੀ ਬਾਸਕਟ।
ਮਨੀ ਪਲਾਂਟ ਵਿੱਚ ਲਗਾਇਆ ਹੋਇਆ।
ਹਾਂ, ਤੁਸੀਂ ਪਲਾਂਟਸ ਦੀ ਗਰੋਥ ਵੇਖੋ। ਇਹ ਮਿੱਟੀ ਤੇ ਵੀ ਮੈਂ ਬਹੁਤ ਕੰਮ ਕੀਤਾ, ਜਿਵੇਂ ਮਿੱਟੀ ਦਾ ਨੀਚੇ ਆਰਗੈਨਿਕ ਆਪਾਂ ਬਣਾਉਂਦੇ ਆ ਖਾਦ, ਉਹ ਵੀ ਬਣਾ ਕੇ ਨਾਲ ਜਿਵੇਂ ਨਿੰਮ ਦੀ ਖਾਦ ਥੋੜੀ ਵਿੱਚ, ਉਹ ਸਭ ਚੀਜ਼ਾਂ ਐਡ ਕਰਕੇ ਕਿ ਤੁਸੀਂ ਪਲਾਂਟਸ ਦੀ ਗਰੋਥ ਵੀ, ਸਿਰਫ ਪਲਾਂਟਸ ਲਾ ਲੈਣਾ ਨਹੀਂ, ਮਤਲਬ ਉਹਨਾਂ ਦੀ ਗਰੋਥ, ਹਾਂ, ਧਿਆਨ ਰੱਖਣਾ, ਗਰੋਥ, ਉਹ ਗਲੋਸੀ ਕਿੰਨੇ ਆ।
ਹੂੰ ਹੂੰ ਠੀਕ ਹੈ। ਹੂੰ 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 ਉਹਨਾਂ ਦਾ ਪੂਰਾ ਧਿਆਨ ਰੱਖਣਾ, ਉਹਨਾਂ ਦੀ ਗਰੋਥ।
ਜਿਵੇਂ ਹੁਣ ਉਹ ਵਾਲਾ ਸਾਡਾ ਪਲਾਂਟ ਲੱਗਾ ਹੋਇਆ, ਉਹਦਾ ਤੁਸੀਂ ਵੇਖੋ, ਉਹਦੇ 'ਚ ਵੀ ਮਤਲਬ ਉਹਦੀ ਗਰੋਥ ਨਾਰਮਲੀ ਸਭ ਦੇ ਲੱਗਾ ਹੁੰਦਾ ਹੈ, ਇਹਦੀ ਸ਼ਾਈਨਿੰਗ, ਇਹਦੀ ਗਰੋਥ। ਫਿਰ ਇਸੇ ਪਲਾਂਟ ਨੂੰ ਨਾਲ ਲੈ ਕੇ ਤੇ ਨੀਚੇ ਆ ਪੱਤੇ ਬਣਾਏ ਆ ਸੇਮ, ਕਿ ਉਹਦਾ ਕੰਬੀਨੇਸ਼ਨ ਸੇਮ ਹੋ ਜਾਏ।
ਜੀ ਬਿਲਕੁਲ ਸੇਮ। ਹੂੰ। ਇਹ ਸਾਰਾ ਜਿਹੜਾ ਤੁਸੀਂ ਇਹ ਚੀਜ਼ਾਂ ਤਿਆਰ ਕੀਤੀਆਂ ਨੇ, ਕਿੰਨੇ ਸਮੇਂ ਦੇ ਵਿੱਚ ਇਹ ਤਿਆਰ ਕੀਤੀਆਂ, ਕਦੋਂ ਤਿਆਰ?
ਇਹ ਇੱਕ ਸਾਲ ਇੱਕ ਸਾਲ ਹੋ ਗਿਆ।
ਇੱਕ ਸਾਲ ਦੇ ਵਿੱਚ ਇਹ ਤੁਸੀਂ ਇੰਨੀਆਂ ਚੀਜ਼ਾਂ ਤਿਆਰ ਕੀਤੀਆਂ ਨੇ।
ਹਾਂ, ਇੱਕ ਸਾਲ ਚ ਆ ਸਾਰਾ ਕਲੇ ਦਾ ਬਣਿਆ ਹੋਇਆ ਆ।
ਹੂੰ ਹੂੰ ਹੂੰ
ਇਹ ਵੀ ਕਰੋਸ਼ੀਏ ਦੀ ਬਾਸਕਟ। ਜਿਵੇਂ ਇਹ ਅਸੀਂ ਦੀਵਾਲੀ ਲਈ ਕਿ ਆਪਾਂ ਮਤਲਬ ਸਿਰਫ ਇੱਕ ਦੋ ਸੈਂਪਲ ਆ, ਪਰ ਇਹਦੇ ਲਈ ਜਿਵੇਂ ਸਾਡੇ ਨੂੰ ਟਾਈਮ ਚਾਹੀਦਾ, ਹਾਂ, ਬਾਸਕਿਟਸ ਤਿਆਰ ਕੁਝ ਵੀ ਕਰ ਸਕਦੇ ਆ।
ਹੂੰ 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 ਬਾਸਕਟਸ ਤਿਆਰ ਕੀਤੀਆਂ ਹੋਈਆਂ ਨੇ।
ਕਿਸੇ ਨੇ ਇੰਗਲਿਸ਼ 'ਚ ਲਿਖਾਉਣਾ ਆ,
ਹੂੰ ਹੂੰ ਕੋਈ ਵੀ ਨੇਮ ਅਸੀਂ ਇਹਦੇ ਵਿੱਚ ਲਿਖ ਸਕਦੇ ਹਾਂ।
ਹਾਂ, ਕਿਸੇ ਨੇ ਪੰਜਾਬੀ 'ਚ ਲਿਖਾਉਣਾ ਆ, ਕਿਸੇ ਨੇ ਹਿੰਦੀ 'ਚ ਲਿਖਾਉਣਾ।
ਹੂੰ। ਇਹ ਤੁਸੀਂ ਮਾਰਬਲ ਨੂੰ ਕਲਰ ਕਰਕੇ।
ਹਾਂ, ਇਹ ਮਾਰਬਲ ਇਹਦੇ ਨਾਲ ਮੈਚ ਕਰ ਦਿੱਤਾ ਕਿ ਥੋੜਾ ਡਿਫਰੈਂਟ ਲੁੱਕ ਆਵੇ।
ਹੂੰ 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 ਬਹੁਤ ਹੀ ਸੋਹਣਾ। ਹੋਰ ਇੱਧਰ ਕੁਝ ਦਰੀਆਂ ਦੇਖ ਰਹੀ ਹਾਂ ਮੈਂ ਪਈਆਂ ਹੋਈਆਂ ਨੇ, ਇਹ ਵੀ ਤੁਸੀਂ ਦਿਖਾਓਗੇ ਸਾਨੂੰ?
ਹਾਂ, ਆ ਵੇਖੋ, ਇਹ ਮੇਰੀ,
ਇਹ ਤੇ ਬਹੁਤ ਪੁਰਾਣੀ ਜਦੋਂ,
ਹਾਂ, ਇਹ ਮੈਂ ਪੰਦਰਾਂ ਸਾਲ ਦੀ ਸੀ ਜਦੋਂ ਬਣਾਈ ਸੀ।
ਅੱਛਾ, ਉਦੋਂ ਦੀ ਤੁਸੀਂ ਸਾਂਭ ਕੇ ਰੱਖੀ ਹੈ।
ਹਾਂ, ਇਹ ਪੰਦ ਅਲੋਪ ਹੁੰਦੀਆਂ ਜਾ ਰਹੀਆਂ, ਬਿਲਕੁਲ।
ਅੱਜ ਕੱਲ੍ਹ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ।
ਇਹੀ ਤੇ ਚੀਜ਼ ਆ ਕਿ ਅਸੀਂ,
ਹੂੰ। ਇਹਦੇ ਉੱਪਰ ਵੀ ਚਿੱਤਰਕਾਰੀ ਕੀਤੀ ਹੋਈ ਹੈ, ਕਿ ਦੱਸੋਗੇ ਥੋੜਾ ਇਹਦੇ ਬਾਰੇ?
ਹਾਂ, ਇਹ ਜਿਵੇਂ ਕ੍ਰਾਸ ਸਟਿਚ ਆ, ਅਸੀਂ ਗਿਣਤੀ ਨਾਲ ਇਹਨਾਂ ਨੂੰ ਪਾਉਂਦੇ ਆ, ਅਕਾਊਂਟ ਕਰ ਕਰਕੇ, ਤੇ ਇਹਨੂੰ ਕੋਈ ਡਰਾ ਬਿਨਾਂ ਡਰਾ ਤੋਂ ਆਏ, ਅਕਾਊਂਟ ਕਰਕੇ ਬਣਿਆ ਹੋਇਆ ਆ।
ਹੂੰ ਹੂੰ ਜੀ ਜੀ। ਜਿਸ ਤਰ੍ਹਾਂ ਅੱਜ ਕੱਲ੍ਹ ਛਾਪਾ ਲੱਗ ਜਾਂਦਾ ਹੈ, ਉਹ ਚੀਜ਼ ਨਹੀਂ ਹੈ।
ਹਾਂ, ਛਾਪਾ ਨਹੀਂ, ਉਹ ਕੁਛ ਨਹੀਂ ਸੀ ਉਦੋਂ।
ਹੂੰ ਹੂੰ
ਇਹਦੀ ਜਿਵੇਂ ਆ ਅਸੀਂ ਮਤਲਬ ਕ੍ਰਾਸ ਸਟਿਚ ਇਹਨੂੰ ਗਿਣਤੀ ਕਰ ਕਰਕੇ ਅੱਗੇ ਤੋਰਦੇ ਸੀ।
ਹੂੰ ਹੂੰ ਤੇ ਇਹ ਤੁਸੀਂ ਪੰਦਰਾਂ ਸਾਲ ਦੇ ਸੀ ਜਦੋਂ ਤੁਸੀਂ ਇਹ ਬਣਾਈ, ਤੇ ਹਜੇ ਤੱਕ ਤੁਸੀਂ ਸਾਂਭ ਕੇ ਰੱਖੀ ਹੈ।
ਇੱਕ ਫਲਾਰ ਬਣਾ ਲਿਆ, ਫਿਰ ਉਸ ਤੋਂ ਅੱਗੇ ਤੁਰ ਪਿਆ। ਹਾਂ, ਮੈਂ ਪੰਦਰਾਂ ਸਾਲ ਦੀ ਸੀ। ਹਾਂ, ਬਿਲਕੁਲ।
ਤੇ ਕਿੰਨਾ ਟਾਈਮ ਲੱਗਾ ਸੀ ਇਹਨੂੰ ਬਣਾਉਣ ਦੇ ਵਿੱਚ?
ਇਹਨੂੰ ਪੰਦਰਾਂ ਕੁ ਦਿਨ ਹੀ ਲੱਗੇ ਸੀ।
ਪੰਦਰਾਂ ਕੁ ਦਿਨ ਲੱਗੇ।
ਹਾਂ।
ਇਹ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਵੀ ਤੁਹਾਡੇ ਜਿਹੜੇ ਬਜ਼ੁਰਗ ਨੇ ਉਹ ਬਣਾਉਂਦੇ ਹੋਣਗੇ।
ਹਾਂ, ਵਿਰਾਸ। ਇਹ ਬੀਡਿੰਗ ਜਿਹੜੀ ਇਹ ਮੇਰੇ ਮੰਮਾ ਨੇ ਕੀਤੀ ਸੀ। ਹਾਂ।
ਸੋ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣੀ ਹੈ ਜਿਹੜੀ ਦਰੀ ਕਹਿੰਦੇ ਹਾਂ ਇਹਨੂੰ ਅਸੀਂ, ਬੈੱਡ ਸ਼ੀਟ ਹੈ ਜਿਹੜੀ ਪੁਰਾਣੇ ਜ਼ਮਾਨੇ ਦੇ ਵਿੱਚ ਅਸੀਂ ਦੇਖ ਸਕਦੇ ਕਿ ਅਕਸਰ ਹੀ ਜਿਹੜੇ ਪਿੰਡ ਦੇ ਜਾਂ ਗਲੀ ਘਰਾਂ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਦਰੀਆਂ ਸੀ ਵਿਛਾਈਆਂ ਜਾਂਦੀਆਂ ਸੀ, ਚਾਦਰਾਂ ਵਿਛਾਈਆਂ ਜਾਂਦੀਆਂ ਵਿਛਾਈਆਂ ਜਾਂਦੀਆਂ ਸੀ ਤੇ ਬਹੁਤ ਹੀ ਜਿਹੜੇ ਇਹਦੇ ਜਿਹੜੇ ਉੱਪਰ ਕਲਾ ਕੀਤੀ ਗਈ ਹੈ ਉਹ ਸਾਰਿਆਂ ਨੂੰ ਬਹੁਤ ਹੀ ਆਕਰਸ਼ਿਤ ਕਰਦੀ ਸੀ।
ਇਹ ਨਹੀਂ, ਇਹ ਬੈੱਡ ਸ਼ੀਟ। ਹਾਂ। ਹਾਂ, ਚਾਦਰਾਂ। ਹਾਂ, ਇਹ ਇੱਕ, ਹਾਂ, ਇਹ ਹੁਣ ਨੈਕਸਟ ਇਹ ਇੱਕ,
ਅੱਜ ਕੱਲ੍ਹ ਦੇਖਿਆ ਜਾਵੇ ਤਾਂ ਇਹ ਚੀਜ਼ਾਂ ਸਾਨੂੰ ਪ੍ਰਦਰਸ਼ਨ ਜਾਂ ਪ੍ਰਦਰਸ਼ਨਕਾਰੀਆਂ ਜਿਹੜੀਆਂ ਲੱਗਦੀਆਂ ਨੇ ਉਹਦੇ ਵਿੱਚ ਮਿਲਦੀਆਂ ਨੇ, ਉਹਦੇ ਵਿੱਚ ਦੇਖਦੇ ਹਾਂ।
ਹਾਂ, ਬਿਲਕੁਲ ਬਿਲਕੁਲ। ਇਹ ਇੱਕ ਸੌ ਵੀਹ ਸਾਲ ਪੁਰਾਣੀ ਆ, ਮੇਰੇ ਪੜਨਾਨੀ ਜੀ ਦੀ।
ਓ ਵਾਓ।
ਜਿਹੜੀ ਖੱਡੀ ਤੇ ਬਣਦੀ ਸੀ, ਸੂਤ ਰੰਗ ਕੇ ਬਣਾਉਂਦੇ ਸੀ, ਇਹ ਉਹ ਚੀਜ਼ ਆ ਜਿਹੜੀ ਆ ਆ ਵਿੱਚ ਪੂਰੀ ਜਾਲੀ, ਸਾਰਾ ਕੁਝ ਹੱਥ ਦਾ ਬਣਿਆ ਹੋਇਆ।
ਹਾਂਜੀ। ਹੂੰ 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 ਬਿਲਕੁਲ ਨਵੀਂ ਹੀ ਲੱਗ ਰਹੀ ਹੈ।
ਹਾਂ, ਪਰ ਇਹਦੀ ਤੁਸੀਂ ਨੀਟਨੈਸ ਵੇਖੋ।
ਹੂੰ ਬਹੁਤ ਹੀ ਸਫਾਈ ਦੇ ਵਿੱਚ ਇਹਨੂੰ ਤਿਆਰ ਕੀਤਾ ਗਿਆ। ਹੋਰ ਕੀ ਕੀ ਤੁਸੀਂ ਚੀਜ਼ਾਂ ਜਿਹੜੀਆਂ ਤਿਆਰ ਕੀਤੀਆਂ ਨੇ? ਇੱਧਰ ਮੈਂ ਘੜਾ ਦੇਖ ਰਹੀ ਹਾਂ, ਤੁਸੀਂ ਬਹੁਤ ਹੀ ਸੋਹਣਾ।
ਜਿਵੇਂ ਇਹ ਵੀ, ਹਾਂ, ਇਹ ਇਹ ਵੀ ਘੜਾ ਜੂਟ ਨਾਲ ਉੱਪਰੋਂ ਇਹਨੂੰ ਪੂਰਾ ਕਟਿੰਗ ਕਰਕੇ, ਤੇ ਇਹ ਵੀ ਅਸੀਂ ਮਤਲਬ ਦੀਵਾਲੀ ਦੇ ਪਰਪਸ ਲਈ ਕਿ ਇਹਦੇ ਨੀਚੇ ਲਾਈਟਿੰਗ ਵਗੈਰਾ ਇੱਥੇ ਹੋ ਸਕਦੀ ਆ।
ਹੂੰ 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 ਹੂੰ
ਦੀਵਾਲੀ ਦੀਆਂ ਲੱਖ ਲੱਖ ਵਧਾਈਆਂ।
ਪੰਜਾਬੀ ਦੇ ਵਿੱਚ ਲਿਖਿਆ ਹੋਇਆ।
ਹਾਂ, ਪੰਜਾਬੀ ਚ ਮੈਂ ਐਕਚੁਅਲੀ ਪ੍ਰਮੋਟ ਵੀ ਪੰਜਾਬੀ ਕਰਾਂਗੀ, ਜ਼ਿਆਦਾ ਕਰਾਂਗੀ ਨੈਕਸਟ ਟਾਈਮ ਵੀ ਜਿੱਦਾਂ।
ਪੰਜਾਬੀ ਨੂੰ ਤੁਸੀਂ ਹੂੰ ਇਹ ਪੋਟ ਹੈ।
ਹਾਂ, ਇਹ ਬੈਂਬੋ ਸਟਿਕਸ, ਇਹ ਸਟਿਕਸ ਦਾ,
ਹੂੰ
ਇਹ ਨਾਰਮਲ ਜਿਵੇਂ ਮਿੱਟੀ ਦਾ ਜਿਹੜਾ ਆਉਂਦਾ ਆ ਉਹਦੇ ਤੇ ਬਣਿਆ ਹੋਇਆ ਹੈ। ਇਹ ਵੇਖੋ ਤੁਸੀਂ।
ਵੇਸਟ ਮਟੀਰੀਅਲ ਤੋਂ ਵੀ ਤੁਸੀਂ ਤਿਆਰ ਕੀਤਾ ਹੈ ਕੁਝ?
ਹਾਂ, ਵੇਸਟ ਮਟੀਰੀਅਲ ਤੋਂ ਜਿਵੇਂ ਆ ਹੋ ਗਿਆ, ਇਹਦੇ ਤੇ ਅਸੀਂ ਲਗਾਤਾ।
ਹੂੰ
ਇਹ ਵੀ ਡੱਬਾ ਸੀ,
ਅੱਛਾ, ਬਾਕਸ ਤੋਂ ਉੱਪਰ ਹੀ ਤੁਸੀਂ ਉਹਨੂੰ ਹੂੰ
ਹਾਂ, ਬਾਕਸ ਦੇ ਉੱਪਰ ਲਗਾ ਦਿੱਤਾ। ਜਿਵੇਂ ਆ ਵੀ ਘੜਾ ਜਿਹੜਾ ਇਹ ਟੁੱਟ ਗਿਆ ਸੀ ਉੱਪਰੋਂ, ਇਹਨੂੰ ਵੀ ਉੱਪਰੋਂ ਕਟਿੰਗ ਕਰਕੇ ਤੇ ਰਿਪੇਅਰ ਕਰ ਦਿੱਤਾ।
ਟੁੱਟ ਗਿਆ ਸੀ, ਹਾਂਜੀ। ਰੀਕ੍ਰੀਏਟ ਕਰਕੇ ਤੁਸੀਂ ਉਹਨੂੰ ਹੂੰ ਹੂੰ
ਜਿਵੇਂ ਆ ਬਰਡਸ ਵੇਖੋ, ਨੈਸਟ, ਇਹ ਵੀ ਹੱਥ ਦਾ ਬਣਿਆ ਹੋਇਆ ਆ, ਆਲਣਾ ਵੀ।
ਬਹੁਤ ਹੀ ਸੋਹਣਾ। ਇਹ ਤੁਸੀਂ ਫਿਰ ਇਹ ਕਿੱਥੋਂ ਲਿਆਂਦਾ ਹੈ?
ਇਹ ਨਾਰੀਅਲ, ਇਹ ਨਾਰੀਅਲ ਤੋਂ ਲੈ ਕੇ ਤੇ ਫਿਰ ਇਹਨੂੰ ਪੂਰਾ ਫਿਨਿਸ਼ ਕਰਕੇ ਫੈਵੀਕੋਲ ਨਾਲ ਤੇ ਐਗਜ਼, ਅੰਡਿਆਂ ਦੀ ਲੁੱਕ ਦੇਤੀ ਮਾਰਬਲ ਰੱਖ ਕੇ।
ਠੀਕ ਹੈ। ਮਾਰਬਲ ਦੇ ਜਿਹੜੇ ਛੋਟੇ ਛੋਟੇ ਪੀਸਿਸ ਨੇ, ਉਹਨਾਂ ਨੂੰ ਐਗ ਦੀ ਸ਼ੇਪ ਦੇ ਕੇ ਤੁਸੀਂ ਇਹ ਨੈਸਟ ਜਿਹੜਾ ਹੈ ਉਹ ਤਿਆਰ ਕੀਤਾ ਹੈ।
ਹਾਂ, ਛੋਟੇ ਛੋਟੇ ਪੀਸਿਸ, ਹਾਂ ਹਾਂ, ਕਿ ਇਹਦੀ ਨੈਚੁਰਲ ਲੁੱਕ ਆ ਜਾਏ।
ਬਹੁਤ ਹੀ ਕ੍ਰੀਏਟਿਵ ਆਈਡੀਆਜ਼ ਨੇ ਜਿਹੜੇ ਤੁਸੀਂ ਇਹ ਚੀਜ਼ਾਂ ਤਿਆਰ ਕੀਤੇ।
ਇਹ ਫਿਰ ਮੈਨੂੰ ਰਾਤੀ ਨੀਂਦ ਨਹੀਂ, ਇਹ ਰਾਤੀ ਨੀਂਦ ਨਹੀਂ ਆਉਂਦੀ ਫਿਰ ਮੇਰੇ ਕ੍ਰੀਏਟਿਵ, ਜਦੋਂ ਕਿ ਮੈਂ ਸਵੇਰੇ ਆ ਬਣਾਉਣਾ ਆ, ਮਤਲਬ ਥਾਟਸ ਫਿਰ ਚੱਲਦੇ ਰਹਿੰਦੇ ਆ, ਫਿਰ ਮਾਰਨਿੰਗ 'ਚ ਹਾਂ ਫਿਰ ਮੈਂ ਬਣਾ ਲੈਂਦੀ ਹਾਂ।
ਹੂੰ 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 ਚੱਲਦੇ ਰਹਿੰਦੇ ਨੇ ਮਾਈਂਡ ਦੇ ਵਿੱਚ ਉਹਨਾਂ ਨੂੰ। ਤੇ ਕਿੰਨਾ ਕੁ ਟਾਈਮ ਲੱਗਦਾ ਇੱਕ ਚੀਜ਼ ਨੂੰ ਬਣਾਉਣ ਦੇ ਵਿੱਚ?
ਜਿਵੇਂ ਹੁਣ ਇਹ ਵਾਲਾ ਮਾਰਬਲ ਦਾ ਆ ਗਮਲਾ ਆ, ਤੁਸੀਂ ਨਾਰਮਲੀ ਮੈਨੂੰ ਲੱਗਦਾ ਆਪਣੇ ਅੰਮ੍ਰਿਤਸਰ ਦੀ ਕਿਸੇ ਨਰਸਰੀ 'ਚ ਨਹੀਂ ਵੇਖਿਆ ਹੋਊਗਾ।
ਹੂੰ
ਇਹਨੂੰ ਪੰਜ ਡੇਜ਼ ਲੱਗੇ ਸੀ, ਪੰਜ ਡੇਜ਼ ਇੱਕ ਇੱਕ ਇਹਦੀ ਆ ਟਾਈਲ ਕੱਟ ਕੇ ਫਿਰ ਅਸੀਂ ਉੱਪਰ ਉਹਦੇ ਚਿਪਕਾਇਆ ਆ, ਫਿਰ ਇਹਨੂੰ ਮਤਲਬ ਫਿਨਿਸ਼ ਕੀਤਾ।
ਵਾਓ। ਹੂੰ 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 ਵਾਈਟ ਸੀਮੈਂਟ ਦੇ ਨਾਲ ਇਹਨਾਂ ਨੂੰ।
ਹਾਂ, ਵਾਈਟ ਸੀਮੈਂਟ ਦੇ ਨਾਲ ਸਾਰਾ। ਤੇ ਇਸ ਪਲਾਂਟ ਦੀ ਏਜ ਇਹ ਦੋ ਹਜ਼ਾਰ ਛੇ ਦਾ ਆ।
ਫਿਰ ਇਹਨਾਂ ਪਲਾਂਟਸ ਦੀ ਤੁਸੀਂ ਪੂਰੀ ਕੇਅਰ ਕਰਦੇ ਹੋ, ਇਹਨਾਂ ਨੂੰ ਪਾਣੀ ਦੇਣਾ ਬੱਚਿਆਂ ਵਾਂਗੇ।
ਪੂਰੀ ਕੇਅਰ ਬੱਚਿਆਂ ਵਾਂਗ। ਹਾਂ ਹਾਂ, ਇਹ ਨਹੀਂ ਕਿ ਲਾਏ ਤੇ ਖਤਮ।
ਹਾਂ, ਖਤਮ।
ਹਾਂ, ਇਹ ਚੀਜ਼ ਆ।
ਇਹਨਾਂ ਦੀ ਪੂਰੀ ਤੁਸੀਂ ਕੇਅਰ ਵੀ ਕਰਦੇ ਹੋ। ਜੇ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਮੈਂ ਡਿਪਰੈਸ਼ਨ ਦੇ ਵਿੱਚ ਚਲੀ ਗਈ ਸੀ, ਇਹ ਕਿਸ ਤਰ੍ਹਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਨਵਾਂ ਜਿਹੜਾ?
ਹੂੰ ਇਹ ਐਕਚੁਅਲੀ ਮੈਂ ਨਾ, ਮੇਰੀ ਫਰੈਂਡ ਕੈਨੇਡਾ ਤੋਂ ਆਈ ਸੀ ਤੇ ਅਸੀਂ ਲੁਧਿਆਣੇ ਗਏ ਸੀ।
ਹੂੰ ਹੂੰ
ਉੱਥੇ ਅਸੀਂ ਵੇਖਿਆ ਕਿ ਕਿਸੇ ਲੇਡੀ ਨੇ ਨਾ ਗਲਦੌਦੀ ਦੇ ਤੇ ਉਹ ਕਰ ਰਹੀ ਸੀ, ਛੋਟਾ ਜਿਹਾ ਮਤਲਬ ਸੀਗਾ।
ਹੂੰ ਹੂੰ
ਉੱਥੋਂ ਮੈਨੂੰ ਮੈਨੂੰ ਇਹ ਥਾਟ ਮੈਨੂੰ ਉੱਥੋਂ ਆਇਆ ਕਿ ਇਹ ਕਰ ਰਹੇ ਆ ਤੇ ਮੈਂ ਵੀ ਕਰ ਸਕਦੀ ਹਾਂ ਨਾ। ਜਿਵੇਂ ਸਾਨੂੰ ਇੱਕ ਸਟੈਪ ਮਿਲ ਗਿਆ, ਫਿਰ ਅੱਗੇ ਅੱਗੇ ਹੌਲੀ ਹੌਲੀ ਫਿਰ ਮੈਂ ਕ੍ਰੀਏਟ ਕਰਨਾ ਸ਼ੁਰੂ ਕਰਤਾ।
ਹੂੰ
ਫਿਰ ਮੈਡੀਸਨ, ਹੁਣ ਮੈਂ ਬਿਲਕੁਲ ਕੋਈ ਮੈਡੀਸਨ ਨਹੀਂ ਖਾ ਰਹੀ। ਮੈਂ ਅੰਮ੍ਰਿਤਸਰ ਦਾ ਕੋਈ ਡਾਕਟਰ ਨਹੀਂ ਸੀ ਛੱਡਿਆ, ਡਾਕਟਰ ਪ੍ਰਭਜੀਤ, ਵਿਕਾਸ ਸ਼ਰਮਾ, ਡਾਕਟਰ ਬਜਾਜ, ਪਿਊਸ਼ ਗੋਇਲ, ਹਰ ਡਾਕਟਰ ਦੇ ਗਈ ਸੀ। ਮਤਲਬ ਇੰਨਾ ਡਿਪਰੈਸ਼ਨ ਸੀਗਾ ਤੇ ਨੇਚਰ ਨਾਲ ਜੁੜ ਕੇ ਮੇਰਾ ਡਿਪਰੈਸ਼ਨ ਬਿਲਕੁਲ ਖਤਮ।
ਤੇ ਸਭ ਨੂੰ ਮਤਲਬ ਮੈਂ ਇਹੀ ਕਹਿੰਨੀ ਆ ਕਿ ਤੁਸੀਂ ਕੁਛ ਵੀ ਜੋ ਤੁਹਾਡਾ ਸ਼ੌਂਕ ਆ, ਜੋ ਤੁਹਾਨੂੰ ਲੱਗਦਾ ਕਿ ਬਿਜ਼ੀ ਰਹਿਣਾ ਸਭ ਤੋਂ ਜ਼ਰੂਰੀ ਹੈ ਲਾਈਫ 'ਚ, ਬਿਜ਼ੀ ਰਹਿਣਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਤੁਸੀਂ ਬਿਜ਼ੀ ਨਹੀਂ ਹੋ ਤੇ ਤੁਸੀਂ ਬਹੁਤ ਨੈਗੇਟਿਵ ਹੁੰਦੇ ਜਾਂਦੇ ਹੋ, ਤੁਹਾਡੇ ਬ੍ਰੇਨ ਜਿਹੜਾ ਉਹ ਕੰਮ ਕਰਨਾ ਬੰਦ ਕਰ ਦਿੰਦਾ।
ਹੂੰ ਬੰਦ ਕਰ ਦਿੰਦਾ, ਨੈਗੇਟਿਵਿਟੀ ਜ਼ਿਆਦਾ ਆ ਜਾਂਦੀ ਹੈ।
ਇਹ ਚੀਜ਼, ਹਾਂ, ਨੈਗੇਟਿਵਿਟੀ ਆ ਜਾਂਦੀ ਆ।
ਹੂੰ ਤੇ ਹੋਰ ਤੁਸੀਂ ਕੀ ਕੀ ਤਿਆਰ ਕੀਤਾ?
ਹਾਂਜੀ, ਜਿਵੇਂ ਇਹ ਵੇਖੋ, ਇੱਕ ਇਹ ਪੱਥਰ ਹੈ।
ਹੂੰ ਹੂੰ ਉਹਦੇ ਉੱਪਰ ਵੀ ਤੁਸੀਂ
ਹਾਂ, ਮਤਲਬ ਛੋਟੀ ਤੋਂ ਛੋਟੀ ਚੀਜ਼ ਨੂੰ ਆਪਾਂ ਰੀਯੂਜ਼ ਕਰ ਸਕਦੇ ਹਾਂ। ਇਹ ਵੇਖੋ, ਇਹ ਬਹੁਤ ਛੋਟਾ ਸੀ, ਇਹਦੇ ਤੇ ਅਸੀਂ ਇਦਾਂ ਕਰ ਦਿੱਤਾ ਉਹ।
ਹੂੰ ਹੂੰ ਔਰ ਬਹੁਤ ਹੀ ਅਟਰੈਕਟਿਵ ਵੀ ਲੱਗ ਰਿਹਾ ਹੈ।
ਹਾਂ, ਉਧਰ ਤੁਸੀਂ ਵੇਖੋ, ਉਧਰਲੀ ਸਾਈਡ ਤੇ ਵੱਡੇ ਸਪੈਰੋਜ਼ ਬਣੀਆਂ ਹੋਈਆਂ ਨੇ, ਉਹ ਉਹ ਵਾਲੀ ਸਾਈਡ ਤੇ।
ਹੂੰ ਹੂੰ ਹੂੰ
ਜਿਵੇਂ ਆ ਛੋਟੀਆਂ ਛੋਟੀਆਂ ਆਪਾਂ ਮਟਕੀਆਂ ਲੈ ਕੇ ਆਉਂਦੇ ਆ, ਇਹਦੇ ਚ ਮਨੀ ਪਲਾਂਟ ਲਗਾ ਦਿੱਤਾ।
ਹੂੰ ਹੂੰ
ਇਹ ਵੀ ਕਰੋਸ਼ੀਏ ਦੀ ਬਾਸਕਿਟ। ਇਸ ਪਲਾਂਟ ਦੀ ਹੁਣ ਗਰੋਥ ਤੁਸੀਂ ਵੇਖੋ, ਨਾਰਮਲੀ ਨਰਸਰੀਆਂ 'ਚ ਵੀ ਇੰਨੀ ਲੰਬੀ ਗਰੋਥ ਨਹੀਂ ਹੁੰਦੀ।
ਹਾਂ, ਬਿਲਕੁਲ ਗ੍ਰੀਨ ਗਰੋਥ ਨਹੀਂ ਹੁੰਦੀ ਮਨੀ ਪਲਾਂਟ ਦੀ।
ਹਾਂ, ਮਨੀ ਪਲਾਂਟ ਇਹ ਨਾਰਮਲ ਵਾਲਾ ਪੀਲਾ।
ਇਹ ਵੀ ਤੁਸੀਂ ਨੈਸਟ ਤਿਆਰ ਕੀਤਾ ਹੋਇਆ ਹੈ, ਇਹ ਕਿਸ ਤਰ੍ਹਾਂ?
ਨਹੀਂ, ਇਹ ਇਹ ਰੈਡੀਮੇਡ। ਹਾਂ, ਇਹ ਰੈਡੀਮੇਡ ਆ।
ਇਹ ਰੈਡੀਮੇਡ ਹੈ, ਓਕੇ।
ਜਿਵੇਂ ਆ ਘਰ ਦੀ ਬਣੀ ਹੋਈ, ਇਹ ਵੀ ਜਿਵੇਂ ਰੱਸੀ ਦੀ ਬਣੀ ਹੋਈ ਆ ਕਰੋਸ਼ੀਏ ਨਾਲ।
ਹੂੰ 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 ਹੂੰ
ਆ ਜਿਵੇਂ ਜੂਟ ਦੀ ਬਣੀ ਹੋਈ ਆ।
ਸਾਰਾ ਕਵਰ ਕੀਤਾ ਹੋਇਆ ਹੈ।
ਹਾਂ, ਸਾਰਾ ਕਵਰ। ਇਹ ਵੇਖੋ, ਇਹ ਸ਼ੀਸ਼ਿਆਂ ਨਾਲ ਹਰ ਚੀਜ਼, ਚਿੜੀਆਂ, ਕਿ ਇਹ ਥੋੜਾ ਮਤਲਬ ਵਿਰਲਾ ਵਿਰਲਾ ਲੱਗਦਾ ਪਲਾਂਟ, ਇਹਨੂੰ ਚਿੜੀਆਂ ਲਗਾਤੀਆਂ, ਸ਼ੀਸ਼ੇ ਲਗਾਤੇ।
ਹੂੰ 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 ਨੈਚੁਰਲ ਲੱਗਦੀਆਂ ਨੇ ਚੀਜ਼ਾਂ।
ਹਾਂ, ਨੈਚੁਰਲ ਲੱਗੇ।
ਹੂੰ ਬਿਲਕੁਲ।
ਇਹ ਅਸੀਂ ਵੇਖੋ ਘੜਾ, ਘੜੇ ਤੇ ਵੀ ਹੈਪੀ ਦੀਵਾਲੀ। ਇਹ ਹਾਂ, ਮਿਰਰ ਮਿਰਰਸ ਦੇ ਨਾਲ, ਹਾਂਜੀ।
ਹਾਂ, ਮਿਰਰ ਮਿਰਰਸ ਦੇ ਜਿਹੜੇ ਪੀਸਿਸ ਨੇ ਉਹ ਉਹਦੇ ਨਾਲ ਤੁਸੀਂ ਲਿਖਿਆ ਹੋਇਆ।
ਹਾਂ, ਇਹ ਵੇਖੋ, ਇਹ ਹੁਣ ਪੱਥਰ ਉੱਪਰ ਆ ਗਏ। ਇਹ ਵੀ ਬੈਂਬੋ ਸਟਿਕਸ ਦਾ।
ਮੈਮ, ਜੇ ਗੱਲ ਕੀਤੀ ਜਾਵੇ, ਇਹ ਚੀਜ਼ਾਂ ਤੁਸੀਂ ਬਾਏ ਵੀ ਕਰਦੇ ਹੋ? ਇਹ ਚੀਜ਼ਾਂ ਜਿਹੜੀਆਂ ਤੁਸੀਂ ਇੰਨੀਆਂ ਕ੍ਰੀਏਟ ਕੀਤੀਆਂ ਨੇ ਆਪਣੇ ਕ੍ਰੀਏਟਿਵ ਮਾਈਂਡ ਦੇ ਨਾਲ, ਇਹ ਬਾਏ ਵੀ ਕਰਦੇ ਹੋ ਜੇ ਕੋਈ ਤੁਹਾਡੇ ਕੋਲ ਲੈਣ ਆਉਂਦਾ ਤੇ?
ਹਾਂ, ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਹੂੰ ਠੀਕ ਹੈ, ਤੇ ਕੀ ਪ੍ਰਾਈਜ਼ਸ ਰੱਖੇ ਨੇ ਇਹਨਾਂ ਚੀਜ਼ਾਂ?
ਸਭ ਦੇ ਅਲੱਗ-ਅਲੱਗ ਆ, ਜਿਵੇਂ ਚਾਰ ਪੰਜ ਸੌ ਤੋਂ ਸ਼ੁਰੂ ਹੋ ਕੇ, ਜਿਵੇਂ ਅਸੀਂ ਇਹ ਵਾਲਾ ਵਿਦ ਸਟੈਂਡ, ਇਹ ਹੁਣ ਇਹ ਸਟੈਂਡ ਰੈਡੀਮੇਡ ਆ ਸਟੀਲ ਦਾ ਹੈ ਨਾ, ਇਹਦੇ ਉੱਤੇ ਆ ਜੂਟ ਦਾ।
ਹੂੰ ਹੂੰ ਜੀ ਜੀ
ਇਹ ਸਾਨੂੰ ਮਤਲਬ ਸਭ ਦੀ with stand, without stand, with plant, without plant, according to customer ਹਰ ਤਰ੍ਹਾਂ ਨਾਲ ਅਵੇਲੇਬਲ ਹੋਏਗਾ।
ਹੂੰ
ਮਤਲਬ ਕਿਸੇ ਟਾਈਮ ਆਪਾਂ ਹੁੰਦਾ ਕਿ ਥੋੜਾ ਲੋ ਬਜਟ ਆ ਤੇ ਆਪਾਂ ਉਸ ਹਿਸਾਬ ਨਾਲ ਚੀਜ਼ ਲੈਣੀ ਹੁੰਦੀ ਆ।
ਜੀ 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 ਸਟਾਰਟਿੰਗ ਪ੍ਰਾਈਸ ਕੀ ਹੈ ਤੁਹਾਡੀ ਇਸ?
ਆਪਾਂ ਹਰ ਸਟਾਰਟਿੰਗ ਪ੍ਰਾਈਸ ਪੰਜ ਸੌ।
ਪੰਜ ਸੌ ਤੋਂ ਕਿੱਥੇ ਤੱਕ ਪ੍ਰਾਈਸ ਜਿਹੜਾ ਹੈ ਮੈਕਸਿਮਮ?
ਹਾਂ, ਮਤਲਬ ਛੇ ਤੱਕ ਜਾਏਗਾ ਲਾਸਟ, ਇਸ ਤੋਂ ਉੱਪਰ ਨਹੀਂ ਜਾਊਗਾ।
ਹੂੰ
ਪੂਰਾ ਡੈਕੋਰੇਟ, ਜਿਵੇਂ ਅਸੀਂ ਇਹ ਚਿੜੀਆਂ ਸੈਰਾਮਿਕ ਦੀਆਂ ਇਹ ਮਸ਼ਰੂਮਸ ਲਗਾ ਕੇ, ਪੱਥਰ ਲਗਾ ਕੇ ਸਾਰਾ।
ਕਸਟਮਰਸ ਦੀ ਡਿਮਾਂਡ ਵੀ ਆਂਦੀ ਹੋਏਗੀ ਕਿ ਅਸੀਂ ਇਸ ਤਰ੍ਹਾਂ ਦੀ ਚੀਜ਼ ਜਿਹੜੀ, ਫਿਰ ਉਸ ਤਰ੍ਹਾਂ ਦੀ ਤੁਸੀਂ ਰੈਡੀ ਕਰ ਦਿੰਦੇ ਹੋ?
ਹਾਂ, ਇਸ ਤਰ੍ਹਾਂ ਦੀ ਚੀਜ਼। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ।
ਹਰ ਚੀਜ਼ ਕਸਟਮਰ ਦੇ ਅਕੋਰਡਿੰਗ ਹੀ ਆ ਨਾ, ਜੋ ਕਸਟਮਰ ਚਾਹੁੰਦਾ।
ਹੂੰ ਹੂੰ ਜੀ ਬਿਲਕੁਲ ਬਿਲਕੁਲ।
ਜੇ ਅਸੀਂ ਕਸਟਮਰ ਨੂੰ ਸੈਟੀਸਫਾਈ ਨਹੀਂ ਕਰਾਂਗੇ ਤੇ ਫਿਰ ਉਹਦਾ ਕੋਈ ਫਾਇਦਾ ਹੀ ਨਹੀਂ।
ਹੂੰ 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 ਤੁਸੀਂ ਆਪਣਾ ਇੰਸਟਾਗ੍ਰਾਮ ਪੇਜ ਵੀ ਚਲਾ ਰਹੇ ਹੋ?
ਹਾਂ, ਗ੍ਰੀਨ ਆਰਟ ਬਾय ਰਮਨ।
ਹੂੰ ਤੇ ਸੋਸ਼ਲ ਮੀਡੀਆ ਤੇ ਵੀ ਤੁਸੀਂ ਕਿੰਨੇ ਕੁ ਐਕਟਿਵ ਰਹਿੰਦੇ ਹੋ?
ਹਾਂ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਨਹੀਂ, ਮੈਂ ਬਸ ਆਹੀ ਇਹਦੇ 'ਚ ਜ਼ਿਆਦਾ ਬਿਜ਼ੀ ਰਹਿੰਦੀ ਹਾਂ।
ਹੂੰ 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 ਹੂੰ
ਸੋਸ਼ਲ ਮੀਡੀਆ ਦਾ ਮੈਨੂੰ ਬਹੁਤ ਘੱਟ, ਜਿਵੇਂ ਮੈਂ ਮੋਬਾਈਲ ਕਈ ਵਾਰੀ ਸੱਤ ਸੱਤ ਅੱਠ ਅੱਠ ਘੰਟੇ ਮੈਂ ਨਹੀਂ ਵਰਤਦੀ, ਬਸ ਇਸੇ ਕੰਮ 'ਚ ਬਿਜ਼ੀ ਰਹਿਣਾ, ਮੋਬਾਈਲ ਤੋਂ ਦੂਰ।
ਅ, ਅਸੀਂ ਬਾਹਰ ਵੀ ਦੇਖਿਆ ਕਿ ਤੁਸੀਂ ਇੱਕ ਵਾਸ਼ ਬੇਸਿਨ ਜਿਹੜਾ ਸੀ ਉਹ ਕਿਸੇ ਕੰਮ ਦਾ ਨਹੀਂ ਸੀ ਤੇ ਉਹਨੂੰ ਤੁਸੀਂ ਰੀਯੂਜ਼ ਕਰਕੇ ਬਹੁਤ ਹੀ ਸੋਹਣਾ ਪਲਾਂਟ ਜਿਹੜਾ ਉਹਦੇ ਵਿੱਚ ਲਗਾਇਆ ਔਰ ਜੋ ਬਹੁਤ ਹੀ ਅਟਰੈਕਟਿਵ ਲੱਗ ਰਿਹਾ।
ਹਾਂ
ਉਹ ਕਿਸ ਤਰ੍ਹਾਂ ਤੁਹਾਡੇ ਮਾਈਂਡ ਦੇ ਵਿੱਚ ਇੰਨੇ ਕ੍ਰੀਏਟਿਵ ਆਈਡੀਆਜ਼ ਆ ਕਿਵੇਂ ਜਾਂਦੇ ਨੇ ਪਹਿਲਾਂ?
ਹਾਂ ਹਾਂ, ਉਹੀ ਬਸ ਜਦੋਂ ਅਸੀਂ ਕੁਛ ਵੀ, ਜਿਵੇਂ ਅਸੀਂ ਸਵੇਰੇ ਉੱਠੇ ਆ, ਤੁਸੀਂ ਆਪਣੀ ਮੈਡੀਟੇਸ਼ਨ ਕਰੋ, ਬਹੁਤ ਫਰੈਸ਼ ਮੂਡ 'ਚ ਉੱਠੋ।
ਹੂੰ ਹੂੰ
ਕਿਸੇ ਟਾਈਮ ਤੁਹਾਨੂੰ ਨੀਂਦ ਆਉਂਦੀ, ਕਿਸੇ ਟਾਈਮ ਨਹੀਂ ਆਉਂਦੀ, ਉਸ ਚੀਜ਼ ਨੂੰ ਛੱਡ ਦਿਓ, ਹੈ ਨਾ?
ਹੂੰ ਹੂੰ
ਜਦੋਂ ਤੁਸੀਂ ਕੁਛ ਵੀ ਕਰਨ ਲੱਗੋਗੇ, ਇੱਕ ਚੀਜ਼ ਨੂੰ ਸ਼ੁਰੂ ਕਰੋਗੇ, ਤੁਹਾਨੂੰ ਦਸ ਵੀਹ ਤਰ੍ਹਾਂ ਦੇ ਆਈਡੀਆਜ਼ ਤੁਹਾਨੂੰ ਆਪਣੇ ਆਪ ਹੀ ਆਣੇ ਸ਼ੁਰੂ ਹੋ ਜਾਂਦੇ ਆ। ਹੁਣ ਮੈਂ ਨੈਕਸਟ ਜਿਵੇਂ ਇਹਦੇ 'ਚ ਹੁਣ ਜਿਹੜੀਆਂ ਆਪਣੀ ਵਾਇਰ ਹੁੰਦੀ ਬਿਜਲੀ ਵਾਲੀ, ਉਹਦਾ ਕੁਛ ਨਹੀਂ ਆ, ਪਰ ਮੈਂ ਉਹ ਬਚਪਨ 'ਚ ਬਣਾਇਆ ਹੋਇਆ ਹੈ।
ਜੀ ਬਿਲਕੁਲ।
ਨੈਕਸਟ ਟਾਈਮ ਮੈਂ ਤੁਹਾਨੂੰ ਉਹ ਬਣਾ ਕੇ ਦਿਖਾਵਾਂਗੀ।
ਜੀ ਬਿਲਕੁਲ, ਅਸੀਂ ਵੀ ਬਹੁਤ ਹੀ ਐਕਸਾਈਟਮੈਂਟ ਰਹੇਗੀ ਸਾਨੂੰ ਇਹ ਚੀਜ਼ਾਂ ਦੇਖਣ ਦੀ।
ਹਾਂ, ਇਹ ਚੀਜ਼। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਤੁਸੀਂ ਪੜ੍ਹਾਈ ਕਿੰਨੀ ਕੀਤੀ ਹੋਈ ਹੈ?
ਮੇਰੀ ਕੁਆਲੀਫਿਕੇਸ਼ਨ ਪਲੱਸ ਟੂ ਹੀ ਆ।
Plus two qualification.
ਹਾਂ, ਜਿਵੇਂ ਮੇਰਾ ਅਠਾਰਾਂ ਦੀ ਮੈਰਿਜ ਹੋ ਗਈ ਸੀ ਬਹੁਤ ਛੋਟੀ ਉਮਰ 'ਚ, ਤੇ ਫਿਰ ਜਿਵੇਂ ਬੱਚੇ ਵੀਹ ਸਾਲ ਦੀ ਦੇ ਦੋ ਬੱਚੇ ਸੀ।
ਹੂੰ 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 ਹੂੰ
ਉਸ ਤੋਂ ਬਾਅਦ ਬੁਟੀਕ ਬਿਜ਼ੀ, ਬਹੁਤ ਬਿਜ਼ੀ ਰਹੀ। ਫਿਰ ਜਦੋਂ ਮੈਂ ਫ੍ਰੀ ਹੋਈ, ਐਕਚੁਅਲੀ ਡਿਪਰੈਸ਼ਨ ਵੀ ਉਦੋਂ ਹੀ ਮੇਰੇ ਤੇ ਹਾਵੀ ਹੋਇਆ। ਜਿੰਨੀ ਦੇਰ ਬਿਜ਼ੀ ਕੋਈ ਵੀ ਇਨਸਾਨ ਲਾਈਫ 'ਚ ਬਿਜ਼ੀ ਰਹਿੰਦਾ, ਉਹਨੂੰ ਡਿਪਰੈਸ਼ਨ ਨਹੀਂ ਹੁੰਦਾ।
ਜੀ ਬਿਲਕੁਲ।
ਇਹ ਚੀਜ਼ ਹੈ, ਜਿੰਨਾ ਅਸੀਂ ਮੋਬਾਈਲ ਜ਼ਿਆਦਾ ਵਰਤਦੇ ਹਾਂ, ਉਨਾ ਹੀ ਮੈਨੂੰ ਲੱਗਦਾ ਉਹ ਨੈਗੇਟਿਵ ਚੀਜ਼ਾਂ ਵੇਖ ਵੇਖ ਕੇ, ਹੈ ਨਾ, ਤੇ ਉਨੇ ਹੀ ਜ਼ਿਆਦਾ ਆਪਾਂ ਨੈਗੇਟਿਵ ਹੁੰਦੇ ਜਾਂਦੇ ਹਾਂ।
ਤੁਹਾਨੂੰ ਕੀ ਲੱਗਦਾ, ਜੇਕਰ ਅੱਜ ਦੇ ਜ਼ਮਾਨੇ ਦੀ ਗੱਲ ਕਰੀਏ ਤਾਂ ਲੋਕ ਮੋਬਾਈਲਾਂ ਵਿੱਚ ਹੀ ਬਿਜ਼ੀ ਰਹਿੰਦੇ ਨੇ, ਕੋਈ ਵਲੋਗਸ ਬਣਾ ਰਿਹਾ, ਕੋਈ ਕੰਮ ਕਰ ਰਿਹਾ ਹੈ, ਲੇਕਿਨ ਜੇ ਦੇਖਿਆ ਜਾਏ ਤਾਂ ਇਹ ਕ੍ਰੀਏਟਿਵ ਮਾਈਂਡਸ ਜਿਹੜੇ ਆ, ਥੋਟਸ ਆਉਂਦੇ ਨੇ।
ਹਾਂ, ਬਿਲਕੁਲ। ਹਾਂ, ਅੱਜ ਕੱਲ੍ਹ ਦੇ ਬੱਚੇ ਤੇ ਵੈਸੇ ਹੀ ਸਾਡੇ ਸਾਡੇ ਕੋਲ ਤੇ ਆਪਸ਼ਨਸ ਨਹੀਂ ਗੀ, ਹੁਣ ਤੇ ਬੱਚਿਆਂ ਕੋਲ ਬਹੁਤ ਕੁਛ ਆ, ਹਨਾ, ਉਹ ਬਹੁਤ ਕੁਛ ਕਰ ਸਕਦੇ ਆ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ।
ਹੂੰ ਆਪਸ਼ਨਸ ਨੇ ਬਿਲਕੁਲ। ਹੂੰ ਹੂੰ ਹੂੰ
ਉਸ ਜ਼ਮਾਨੇ 'ਚ ਤੇ ਬਹੁਤ ਕੁਛ ਰੋਕ ਟੋਕ ਵਾਲਾ ਹੁੰਦਾ ਸੀ। ਮਤਲਬ ਸ- ਮੈਨੂੰ ਲੱਗਦਾ ਕਿ ਸਾਡੀਆਂ ਕੁੜੀਆਂ ਨੂੰ ਕਢਾਈ ਨਾਲ, ਸਿਲਾਈ ਨਾਲ, ਸਭ ਚੀਜ਼ਾਂ ਨਾਲ, ਕੋਈ ਵੀ ਮੇਰੇ ਕੋਲ ਆਉਂਦੀ ਹੈ ਲੜਕੀ, ਮੈਂ ਫ੍ਰੀ ਆਫ ਕੋਸਟ ਜੋ ਕ- ਮੈਂ ਸਿਖਾ ਸਕਦੀ ਹੋਈ ਮੈਂ ਸਿਖਾਵਾਂਗੀ।
ਹੂੰ ਖੁਸ਼ੀ ਹੁੰਦੀ ਹੈ
ਮਤਲਬ ਮੈਨੂੰ ਖੁਸ਼ੀ ਹੋਊਗੀ ਕਿ ਕੋਈ ਬੱਚਾ ਕੁਛ ਸਿੱਖ ਕੇ ਜਾ ਰਿਹਾ ਤੇ ਲਾਈਫ 'ਚ ਕਦੀ ਉਹਦੇ ਕੰਮ ਆਵੇ, ਇਹ ਚੀਜ਼ ਆ।
ਤੁਹਾਡੇ ਕੋਲ ਕੁਝ ਸਿੱਖ ਕੇ ਜਾਂਦਾ ਤੇ ਤੁਹਾਨੂੰ। ਹੂੰ ਬਿਲਕੁਲ।
ਫਿਰ ਜਦੋਂ ਅਸੀਂ ਇੱਕ ਚੀਜ਼, ਜਿਵੇਂ ਆਪਾਂ ਕਿਤੇ ਵੀ ਗਏ ਆ, ਕੁਛ ਇੱਕ ਚੀਜ਼ ਸਾਹਮਣੇ ਅਸੀਂ ਵੇਖ ਲਈ, ਕੋਈ ਜੂਟ ਦਾ ਫਲਾਰ ਬਣਿਆ ਜਾਂ ਕੁਛ ਵੀ ਆ, ਉਹ ਆਪਾਂ ਨੂੰ ਸਮਝ ਆ ਜਾਂਦਾ ਆ ਕਿ ਅਸੀਂ ਇਹਨੂੰ ਕਿੱਦਾਂ ਬਣਾਉਣਾ ਆ, ਇਹ ਚੀਜ਼ ਆ।
ਹੂੰ ਹੂੰ, ਤੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਤੁਸੀਂ ਤਿਆਰ ਕੀਤੀਆਂ ਨੇ।
ਹਾਂਜੀ, ਆਹ ਵੇਖੋ ਹੁਣ ਆਹ ਚਿਪਸ ਤੋਂ ਬਣਿਆ ਆ, ਇਹਦੇ ਤੇ ਵੀ ਪੂਰੇ ਅੱਠ ਦਿਨ ਲੱਗੇ ਸੀ ਤੇ ਪੂਰੇ ਮੇਰੇ ਹੱਥ ਕੱਟੇ ਗਏ ਸੀ।
ਹੂੰ ਹੂੰ ਸਾਰੇ ਬ੍ਰੇਕ ਬ੍ਰੇਕ ਕਰਕੇ ਕਿਸ ਚੀਜ਼ ਨਾਲ ਫਿਰ ਤੁਸੀਂ ਇਹਨਾਂ ਨੂੰ?
ਹਾਂ, ਨਹੀਂ, ਇਹ ਚਿਪਸ ਸੀ ਜਿਹੜਾ ਕੈਮੀਕਲ ਆਉਂਦਾ ਨਾ ਪੱਥਰ ਜੋੜਨ ਵਾਲਾ, ਇਹ ਸਾਰਾ ਉਹਦੇ ਨਾਲ ਜੋੜਿਆ ਹੋਇਆ ਆ।
ਹੂੰ ਹੂੰ ਨਹੀਂ, ਪਹਿਲਾਂ ਜਿਹੜਾ ਚਿਪਸ ਸੀ ਇਸ ਤਰ੍ਹਾਂ ਹੀ ਆਇਆ ਸੀ ਕਿ ਇਹਨਾਂ ਨੂੰ ਬ੍ਰੇਕ ਕੀਤਾ ਗਿਆ ਹੈ?
ਹਾਂ, ਇਹ ਇੰਝ ਹੀ ਨਹੀਂ, ਇਹ ਇੰਝ ਹੀ ਸੀਗੇ।
ਠੀਕ ਹੈ, ਮਲਟੀ ਕਲਰ ਚਿਪਸ ਜਿਹੜਾ ਹੈ ਉਹ ਤੁਸੀਂ ਯੂਜ਼ ਕੀਤਾ।
ਹਾਂ ਹਾਂ, ਮਲਟੀ ਕਲਰਸ। ਫਿਰ ਇਹੀ ਹੈ ਨਾ ਕਿ ਚੀਜ਼ਾਂ ਤੁਹਾਨੂੰ ਚੁਣ ਚੁਣ ਕੇ ਲਿਆਉਣੀਆਂ ਪੈਂਦੀਆਂ ਆ, ਫਿਰ ਉਹ ਵੀ ਤੁਹਾਡੇ ਦਿਮਾਗ 'ਚ।
ਜੀ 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 ਲੱਭਣ ਚ ਇਹ ਚੀਜ਼ਾਂ ਲੱਭਣ ਦੇ ਵਿੱਚ ਵੀ ਬਹੁਤ ਮੁਸ਼ਕਿਲ ਆਉਂਦੀ ਹੋਏਗੀ ਤੁਹਾਨੂੰ?
ਹਾਂ, ਨਹੀਂ, ਇਹ ਚੀਜ਼ਾਂ ਤੁਹਾਨੂੰ ਆਪ ਆਵਾਜ਼ਾਂ ਦਿੰਦੀਆਂ ਆ।
ਨਹੀਂ,
ਜਦੋਂ ਨਹੀਂ, ਬਾਹਰੋਂ ਜਦੋਂ ਵੀ ਕਿਤੇ ਵੀ ਆਪਾਂ ਜਾ ਰਹੇ ਹਾਂ, ਕਿਤੇ ਵੀ ਕੁਛ ਦਿਖਿਆ, ਜੋ ਵੀ ਦਿਖਿਆ ਆ, ਉਹ ਤੁਸੀਂ ਉਦੋਂ ਜਦੋਂ ਵੀ ਮੈਂ ਆਹ ਚੀਜ਼ ਬਣਾਉਣੀ ਆ, ਉਹਦੇ ਲਈ ਤੁਹਾਡੇ ਮਾਈਂਡ 'ਚ ਚੱਲ ਰਿਹਾ।
ਇਹ ਘਰ ਦੇ ਵਿੱਚੋਂ ਹੀ ਕਿ ਜਾਂ ਬਾਹਰੋਂ ਕਿਤੋਂ ਖਰੀਦ ਕੇ? ਜੀ ਜੀ ਹੂੰ ਹੂੰ ਕਦੀ ਇਸ ਕਦੀ ਇਸ ਤਰ੍ਹਾਂ ਵੀ ਹੋਇਆ ਕਿ ਰਸਤੇ 'ਚ ਕੋਈ ਵੇਸਟ ਮਟੀਰੀਅਲ ਦੇਖਿਆ ਤੇ ਤੁਸੀਂ ਉੱਥੇ ਤੁਹਾਡੇ ਮਾਈਂਡ 'ਚ ਥੋਟ ਆ ਗਿਆ ਕਿ ਇਹ ਚੀਜ਼ ਮੇਰੇ ਲਈ ਬਹੁਤ ਯੂਜ਼ਫੁਲ ਹੈ, ਤੇ ਤੁਸੀਂ ਉਹਨਾਂ ਨੂੰ ਇਕੱਠਾ ਕਰਕੇ ਇੱਕ ਆਪਣੇ ਬਗੀਚੇ ਦੇ ਵਿੱਚ?
ਹਾਂ, ਬਹੁਤ ਬਹੁਤ ਵਾਰੀ, ਬਹੁਤ ਵਾਰੀ, ਹਾਂ, ਚੱਕ ਲਿਆ ਬਿਲਕੁਲ। ਇਹ ਵੇਖੋ, ਆ ਹੁਣ ਮਾਰਬਲ, ਇਹ ਮੈਂ ਇੰਝ ਹੀ ਸੀਗਾ, ਮਤਲਬ ਸੜਕ ਤੇ ਆਉਂਦੇ ਆਉਂਦੇ ਹੀ ਦਿਖਿਆ ਸੀ ਤੇ ਮੈਂ ਉੱਥੇ ਹੀ ਐਕਟਿਵਾ ਤੇ ਰੱਖ ਲੈ ਰੱਖ ਲਿਆ।
ਹੂੰ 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 ਤੁਸੀਂ ਉਠਾ ਲਿਆਂਦਾ। ਹੂੰ ਤੇ ਉਹਨੂੰ ਤੁਸੀਂ ਇੰਨਾ ਸੋਹਣਾ ਆਕਾਰ ਦੇ ਦਿੱਤਾ।
ਹਾਂ ਹਾਂ ਹਾਂ, ਇਹ ਚੀਜ਼ ਹੈ।
ਸੋ ਬਹੁਤ ਸਾਰੀਆਂ ਚੀਜ਼ਾਂ ਤਿਆਰ ਕੀਤੀਆਂ ਨੇ, ਬਹੁਤ ਜਿਹੜੀਆਂ ਹੋਰ ਵੀ ਔਰਤਾਂ ਨੇ ਉਹਨਾਂ ਲਈ ਤੁਸੀਂ ਬਹੁਤ ਵੱਡੀ ਮਿਸਾਲ ਬਣੇ ਹੋ ਕਿ ਜਿਹੜੀਆਂ ਅੱਜ ਵੀ ਕਈ ਬਹੁਤ ਸਾਰੀਆਂ ਔਰਤਾਂ ਨੇ ਮੈਨੂੰ ਲੱਗਦਾ ਜਿਹੜੀਆਂ ਕਿ ਘਰ ਬੈਠ ਕੇ ਘਰ ਦੇ ਕੰਮਾਂ ਵਿੱਚ, ਰੁਝੇਵਿਆਂ ਵਿੱਚ ਜਿਹੜੀਆਂ ਲੱਗੀਆਂ ਰਹਿੰਦੀਆਂ ਨੇ ਤੇ ਕਈ ਡਿਪਰੈਸ਼ਨ ਦਾ ਸ਼ਿਕਾਰ, ਬਿਮਾਰੀਆਂ ਨਾਲ ਜੂਝ ਰਹੀਆਂ ਨੇ, ਉਹਨਾਂ ਨੂੰ ਤੁਸੀਂ ਬਹੁਤ ਵੱਡਾ ਮੈਸੇਜ ਦੇ ਰਹੇ ਹੋ, ਮਿਸਾਲ ਬਣ ਰਹੇ ਹੋ।
ਸ਼ਿਰ ਬਿਲਕੁਲ।
ਹੋਰ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਹਾਂ, ਇਹੀ ਕਿ ਤੁਸੀਂ ਆਪਣਾ ਡ੍ਰੀਮ ਵੇਖੋ ਕਿ ਤੁਹਾਡਾ ਡ੍ਰੀਮ ਕੀ ਆ, ਤੁਸੀਂ ਤੁਹਾਡਾ ਸ਼ੌਂਕ ਕੀ ਆ, ਤੁਸੀਂ ਕਰਨਾ ਕੀ ਚਾਹੁੰਦੇ ਹੋ, ਹੈਨਾ?
ਜੀ ਬਿਲਕੁਲ। ਹੂੰ
ਉਹਦੇ ਲਈ ਤੁਹਾਨੂੰ ਇੱਕ ਸਟੈਪ ਤੁਸੀਂ ਪੱਟੋਗੇ, ਉਹਦੇ ਲਈ ਸੌ ਰਸਤੇ ਬਣ ਜਾਣਗੇ। ਤੇ ਜੇ ਆਪਾਂ ਬੈਠੇ ਘਰ ਸੋਚੀ ਜਾਵਾਂਗੇ ਅੱਜ ਕਰਦੇ ਆ, ਕੱਲ੍ਹ ਕਰਦੇ, ਬਹੁਤ ਸਾਰੀਆਂ ਮੇਰੇ ਕੰਟੈਕਟ 'ਚ ਆ ਕੁਛ ਕਰਨਾ ਚਾਹੁੰਦੀ, ਮਤਲਬ ਕਈਆਂ ਨੂੰ ਮੈਂ ਪਿਛਲੇ ਪੰਦਰਾਂ ਪੰਦਰਾਂ ਸਾਲ ਤੋਂ ਸੁਣ ਰਹੀ ਹਾਂ ਕਿ ਮੈਂ ਅਸੀਂ ਕੁਛ ਕਰਨਾ ਚਾਹੁੰਦੇ, ਕੁਛ ਕਰਨਾ ਚਾਹੁੰਦੇ ਆ, ਘਰ ਦਾ ਝਮੇਲੇ, ਦਿਸ ਦੈਟ ਬਲਾ ਬਲਾ, ਪਰ ਸਟੈਪ ਨਹੀਂ, ਸਿਰਫ ਇੱਕ ਸਟੈਪ ਪੱਟਣ ਦੀ ਲੋੜ ਹੈ ਬਸ, ਉਸ ਤੋਂ ਅੱਗੇ ਕੁਛ ਨਹੀਂ ਹੈ।
ਬਿਲਕੁਲ। ਹੂੰ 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 ਹੂੰ
ਰਸਤੇ ਆਪਣੇ ਆਪ ਨਿਕਲਦੇ ਆਉਣੇ ਆ ਹਰ ਚੀਜ਼ ਲਈ। ਤੁਸੀਂ ਕਿਤੇ ਕਿਤੇ ਸੜਕ ਤੇ ਜਾਂਦੇ ਹੋ, ਜਿਵੇਂ ਹੁਣ ਇਹ ਵਾਲਾ ਆ, ਰਸਤੇ 'ਚ ਜਾਂਦੇ ਜਾਂਦੇ ਮੈਨੂੰ ਆਰਾ ਦਿਖਿਆ ਸੀ ਤੇ ਆ ਮੈਂ ਉੱਥੋਂ ਵੁਡਨ ਦਾ ਉਹਨਾਂ ਕੋਲੋਂ ਕਟਵਾ ਲਿਆ, ਇਹ ਵੀ ਕਟਵਾ ਲਿਆ, ਹਨਾ, ਤੇ ਹਸਬੈਂਡ ਨੇ ਇਹਨੂੰ ਜੋੜ ਦਿੱਤਾ, ਸਟੈਂਡ ਬਣਾਤਾ।
ਠੀਕ ਹੈ। ਹੂੰ ਹੂੰ ਸਟੈਂਡ।
ਹੁਣ ਤੁਸੀਂ ਵੇਖੋ, ਇਹ ਕਿਸੇ ਮਤਲਬ ਕਿਸੇ ਵੈਬਸਾਈਟ ਤੋਂ ਕਿਤੇ ਤੁਸੀਂ ਕਿਤੇ ਦੂਰੋਂ ਲੈਂਦੇ ਹੋ, ਮਤਲਬ ਵੱਡੇ ਕਿਸੇ ਸ਼ੋਰੂਮ ਤੋਂ, ਪੰਜ ਹਜ਼ਾਰ ਪਚਵੰਜਾ ਸੌ ਤੋਂ ਘੱਟ ਨਹੀਂ ਮਿਲੇਗਾ।
ਜੀ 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 ਘੱਟ ਨਹੀਂ ਮਿਲੇਗਾ, ਬਿਲਕੁਲ।
ਇਹ ਚੀਜ਼ ਆ, ਉਹੀ ਆ ਕਿ ਤੁਹਾਨੂੰ ਤੁਰੇ ਤੁਰੇ ਜਾਂਦੇ ਚੀਜ਼ਾਂ ਆਵਾਜ਼ਾਂ ਦਿੰਦੀਆਂ ਫਿਰ।
ਹੂੰ ਆਵਾਜ਼ਾਂ ਦਿੰਦੀਆਂ, ਤੇ ਤੁਸੀਂ ਆਪਣੇ ਹੁਨਰ ਨੂੰ ਜਿਹੜਾ ਪਹਿਚਾਨਿਆ ਤੇ ਉਹਨੂੰ ਯੂਜ਼ ਕੀਤਾ।
ਹਾਂ, ਬਿਲ ਬਿਲਕੁਲ ਬਿਲਕੁਲ। ਤੇ ਮੈਂ ਸਭ ਨੂੰ ਇਹ ਕਹਿੰਦੀ ਆ ਕਿ ਜੋ ਤੁਹਾਨੂੰ ਕਿਸੇ ਨੂੰ ਕੁਕਿੰਗ ਦਾ ਸ਼ੌਂਕ ਆ, ਕਿਸੇ ਨੂੰ ਕੁਛ, ਜ਼ਰੂਰੀ ਨਹੀਂ ਕਿ ਸਾਰੇ ਹੁਣ ਪਲਾਂਟਸ ਵੱਲ ਹੀ ਲੱਗ ਜਾਣ, ਹੈ ਨਾ।
ਜੀ ਜੀ
ਹੁਣ ਜਿਵੇਂ ਅਸੀਂ ਬੱਚਿਆਂ ਨੂੰ ਛੋਟੇ ਬੱਚੇ ਨੂੰ ਕੋਈ ਜ਼ਿੰਮੇਵਾਰੀ ਆਪਾਂ ਦੇ ਦਿੰਦੇ ਹਾਂ, ਛੋਟੇ ਹੁੰਦੇ ਨੂੰ ਜ਼ਿੰਮੇਵਾਰੀ ਦਿੱਤੀ ਹੋਊਗੀ, ਉਹਦੀ ਲਾਈਫ ਟਾਈਮ ਚੱਲਦੀ ਉਹਦੇ ਨਾਲ। ਹੁਣ ਉਹਨੂੰ ਇੱਕ ਪਲਾਂਟ ਦੇ ਦਿਓ ਕਿ ਤੂੰ ਇਹਦੀ ਟੇਕ ਕੇਅਰ ਕਰਨੀ ਆ, ਉਹ ਬੱਚਾ ਜ਼ਿੰਮੇਵਾਰ ਹੋ ਜਾਊਗਾ।
ਜੀ ਜੀ। ਹੂੰ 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 ਬਿਲਕੁਲ।
ਮਤਲਬ ਉਹਨੂੰ ਹੋਊਗਾ ਕਿ ਮੈਂ ਇਹਨੂੰ ਵੱਡਾ ਕਰਨਾ ਆ। ਜਿੱਦਾਂ ਜਿੱਦਾਂ ਉਹ ਵੱਡਾ ਹੁੰਦਾ ਵੇਖੂ, ਉਹ ਖੁਸ਼ ਵੀ ਹੋਊਗਾ।
ਹੂੰ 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 ਹੂੰ।
ਤੇ ਉਹਦੇ ਚ ਬੱਚਿਆਂ 'ਚ ਵੀ ਪੋਜ਼ਿਟਿਵਿਟੀ ਲਿਆਉਣ ਦੀ ਜ਼ਰੂਰਤ ਆ।
ਜੀ ਬਿਲਕੁਲ, ਜਿਵੇਂ ਦੇਖਿਆ ਜਾਏ ਕਿ ਅੱਜ ਕੱਲ੍ਹ ਤਾਂ ਦਰੱਖਤਾਂ ਦੀ ਕਟਾਈ ਬਹੁਤ ਹੋ ਰਹੀ ਹੈ ਹਰ ਪਾਸੇ।
ਇਹ ਚੀਜ਼ ਬਹੁਤ ਹੋ ਰਹੀ ਆ। ਹਾਂ,
ਕੁਛ ਕਹਿ ਰਹੇ ਨੇ ਕਿ ਅੱਗੇ ਸਮਾਂ ਇੱਦਾਂ ਦਾ ਆਉਣਾ ਕਿ ਸਾਨੂੰ ਸਾਹ ਲੈਣ 'ਚ ਵੀ ਪ੍ਰੋਬਲਮ ਆਉਣੀ ਹੈ, ਸੋ ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ ਨੇ ਜੇਕਰ ਧਿਆਨ ਦਿੱਤਾ ਜਾਵੇ।
ਸਾਹ ਲੈਣ 'ਚ ਹੁਣ ਤੁਸੀਂ ਵੇਖੋ ਮੇਰਾ, ਹਾਂ ਬਿਲਕੁਲ, ਹੁਣ ਨੀਚੇ ਛੋਟਾ ਜਿਹਾ ਬਗੀਚਾ ਆ, ਉਹਦੇ 'ਚ ਤੁਸੀਂ ਵੇਖੋ ਮੋਰਿੰਗਾ ਟਰੀ, ਗਲੋ, ਤੁਲਸੀ, ਸੁਖਚੈਨ
ਹੂੰ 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 ਹੂੰ
ਇਹ ਲੱਗਾ ਹੋਇਆ, ਨਿਆਜ਼ ਬੋਝ, ਪੁਦੀਨਾ, ਨਿੰਬੂ, ਜਿੰਨਾ ਕੁ ਆਪਾਂ ਲਾ ਸਕਦੇ ਹਾਂ, ਬਹੁਤ ਛੋਟੀ ਜਿਹੀ ਜਗ੍ਹਾ 'ਚ ਵੀ ਲਾ ਸਕਦੇ ਹਾਂ। ਤੇ ਨਿੰਬੂ ਉਹਦੇ 'ਚ ਸਾ ਮੈਨੂੰ ਲੱਗਦਾ ਅੱਠ ਦਸ ਕਿਲੋ ਨਿਕਲ ਆਉਂਦੇ ਆ ਸਾਲ ਦੇ।
ਹੂੰ ਹੂੰ ਹੂੰ। ਸਾਲ ਦੇ।
ਹਾਂ, ਇਹ ਚੀਜ਼ ਆ।
ਸੋ ਤੁਸੀਂ ਦੇਖਿਆ ਕਿ ਇਸ ਹੋਣਹਾਰ ਮਹਿਲਾ ਨੇ ਜਿਹੜਾ ਹੈ ਆਪਣੇ ਸੁਪਨਿਆਂ ਨੂੰ ਸਾਕਾਰ ਕੀਤਾ, ਜੋ ਉਹਨਾਂ ਨੂੰ ਬਚਪਨ ਦੇ ਵਿੱਚ ਹੁਨਰ ਆਪਣੇ ਬਜ਼ੁਰਗਾਂ ਤੋਂ ਮਿਲਿਆ ਸੀ। ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਆਈਆਂ, ਉਹਨਾਂ ਚੁਣੌਤੀਆਂ ਨੂੰ ਉਹਨਾਂ ਦਾ ਸਾਹਮਣਾ ਕਰਦੇ ਹੋਏ, ਉਹਨਾਂ ਨੂੰ ਪਛਾੜ ਕੇ ਇਹਨਾਂ ਨੇ ਆਪਣੇ ਹੁਨਰ ਨੂੰ ਅੱਗੇ ਲਿਆਂਦਾ ਤੇ ਸਾਰਿਆਂ ਨੂੰ ਇਹੀ ਮੈਸੇਜ ਦਿੱਤਾ ਕਿ ਘਰ ਨਾ ਬੈਠੋ, ਜੋ ਵੀ ਤੁਹਾਡੇ ਵਿੱਚ ਹੁਨਰ ਹੈ ਉਹਨੂੰ ਅੱਗੇ ਲਿਆਓ। ਮਹਿਲਾਵਾਂ ਜਿਹੜੀਆਂ ਖਾਸ ਕਰਕੇ ਹੁਨਰ ਨੂੰ ਇੱਕ ਰਸਤਾ ਜਿਹੜਾ ਇੱਕ ਪੈਰ ਤੁਸੀਂ ਪੱਟੋ ਤੇ ਅੱਗੋਂ ਜਿਹੜੇ ਰਸਤੇ ਨੇ ਉਹ ਆਪੇ ਹੀ ਬਣਦੇ ਜਾਣਗੇ। ਤੁਹਾਨੂੰ ਇਹ ਸਾਡੀ ਸਟੋਰੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਇੱਕ ਹੋਰ ਨਵੀਂ ਸਟੋਰੀ ਲੈ ਕੇ ਫਿਰ ਮਿਲਾਂਗੇ, ਤਦ ਤੱਕ ਲਈ ਦੇਖਦੇ ਰਹੋ Great Punjab TV. ਕੈਮਰਾਮੈਨ ਅਰਸ਼ ਦੇ ਨਾਲ ਸੁਖਜੀਤ।